ਅੱਜ ਜਿਹੜੇ ਦੋ ਸ਼ਖਸਾਂ ਬਾਰੇ ਆਪਾਂ ਗੱਲਬਾਤ ਕਰਾਂਗੇ ਔਰ ਦੂਜੇ ਪਾਸੇ ਜਿਹੜੀ ਮੀਡੀਆ ਦੀ ਸ਼ਕਤੀ ਹੈ ਕਿ ਮੀਡੀਆ ਕਿਸੇ ਨੂੰ ਵੀ ਚਾਹੇ ਫਰਸ਼ ਤੇ, ਜੇ ਬੰਦਾ ਜ਼ਮੀਨ ਤੇ ਬੈਠਾ ਉਹਨੂੰ ਅਰਸ਼ ਤੇ ਪਹੁੰਚਾਉਂਦਾ, ਅਸਮਾਨ ਤੱਕ ਲੈ ਜਾਂਦੇ ਨੇ, ਕਿ ਮੀਡੀਆ ਦੇ ਵਿੱਚ ਇੰਨੀ ਜ਼ਿਆਦਾ ਸ਼ਕਤੀ ਹੈ। ਤੇ ਮੀਡੀਆ ਕੁਝ ਇਸੇ ਕਰਕੇ ਵੀ ਬਦਨਾਮ ਹੋਇਆ ਪਿਆ ਕਿ ਜਣੇ ਖਣੇ ਨੂੰ ਚੱਕ ਕੇ ਤਾਂ ਪਹੁੰਚਾ ਦਿੰਦੇ ਨੇ। ਸ਼ਬਦ ਗਲਤ ਬੋਲਣ ਦੀ ਦੇਰ ਹੁੰਦੀ ਹੈ ਸੋਸ਼ਲ ਮੀਡੀਆ ਤੇ, ਚਾਹੇ ਆਪਦੇ ਸੋਸ਼ਲ ਮੀਡੀਆ ਤੇ ਕੋਈ ਵੀਡੀਓ ਪਾਵੇ। ਆਪਣਾ ਦੇਖਦੇ ਹਾਂ ਕਿ ਆਪਾਂ ਸੋਸ਼ਲ ਮੀਡੀਆ ਆਪਣਾ ਕਿਵੇਂ ਭੱਜ ਲੈਂਦਾ ਵਿਊ ਦੀ ਖਾਤਰ, ਕਿ ਚਲੋ ਭੱਜ ਕੇ ਜਾਓ, ਇਹਨਾਂ ਦੀ ਆਪਾਂ ਭੱਜ ਕੇ ਜ਼ਿਆਦਾ ਕਵਰੇਜ ਕਰਕੇ ਆਈਏ। ਗੱਲ ਕਰਦੇ ਹਾਂ, ਇੱਕ ਹੈਗਾ ਪਹਿਲਾਂ ਹਰਜੀਤ ਰਸੂਲਪੁਰ ਤੋਂ ਕੋਈ, ਸਾਰੇ ਬਾਬਾ ਬਾਬਾ ਉਹਨੂੰ ਕਰੀ ਜਾਣਗੇ। ਜਿਵੇਂ ਜਥੇਦਾਰ ਕੁਲਦੀਪ ਸਿੰਘ ਗੜਗੰਜ ਨੇ ਉਹਨਾਂ ਨੂੰ ਤਾਂ ਪਹਿਲੇ ਕਹਿ ਤਾ ਕਿ ਇਹ ਬਹਿਰੂਪੀ ਹੈ, ਇਹ ਸਾਡੇ ਸਿੱਖੀ ਦੇ ਵਿੱਚੋਂ ਹੈ ਨਹੀਂ, ਇਹ ਜਿਹੇ ਨਲਾਇਕ ਬਹੁਤ ਫਿਰਦੇ ਨੇ। ਜਿਵੇਂ ਹੀ ਇੱਕ ਬਹਿਰੂਪੀਆ ਦਾ ਨਾਮ ਦੇ ਦਿੱਤਾ ਤੇ ਨਾਲ ਦੀ ਨਾਲ ਐਕਸ਼ਨ ਮੋਡ ਦੇ ਵਿੱਚ ਕੁਝ ਪੱਤਰਕਾਰ ਆ ਗਏ ਭੱਜ ਕੇ, ਨਾਲ ਦੀ ਨਾਲ ਗਏ ਹਰਜੀਤ ਕੋਲੇ ਰਸੂਲਪੁਰ। ਜਿਹੜਾ ਹਰਜੀਤ ਸਿੰਘ ਤਾਂ ਕਾਹਨੂੰ ਕਹਿਣਾ ਕਿ ਉਹ ਜਦੋਂ ਹੈ ਹੀ ਨਹੀਂ, ਨਾਲ ਦੀ ਨਾਲ ਗਏ ਗੱਲਬਾਤ ਕਰਨ, ਉਹਨਾਂ ਨੇ ਉਸ ਤੋਂ ਬੇਇੱਜ਼ਤੀ ਕਰਾਉਂਦੇ ਨੇ, ਫਿਰ ਜਾ ਕੇ ਇੰਟਰਵਿਊ ਲੈਂਦੇ ਨੇ, ਤੁਹਾਨੂੰ ਬਹਿਰੂਪੀਆ ਕਹਿਤਾ, ਤੁਹਾਨੂੰ ਪਹਿਲਾਂ ਆਹ ਕੁਛ ਲੋਕ ਬੋਲਦੇ ਆ, ਤੁਹਾਨੂੰ ਸਿੰਘ ਆਹ ਕੁਛ ਬੋਲਦੇ ਆ, ਤੁਹਾਨੂੰ ਲੋਕ ਗਾਲਾਂ ਕੱਢਦੇ ਨੇ ਕਮੈਂਟਾਂ ਦੇ ਵਿੱਚ, ਤੁਸੀਂ ਕਿਉਂ ਨਹੀਂ ਹਟਦੇ, ਜਾਣ ਕੇ ਬਸ ਇੱਕ ਕੀ ਇਕੱਲਾ ਵਿਊ ਦੀ ਖਾਤਰ। ਕਿ ਇਹੋ ਜਿਹੇ ਬੰਦਿਆਂ ਦੀ ਵੀ ਕਈ ਵਾਰ ਬਾਈਟਾਂ ਜਾ ਕੇ, ਇੰਟਰਵਿਊ ਜਾ ਕੇ ਭੱਜ ਕੇ ਲਿਆਉਂਦੇ ਆ। ਔਰ ਦੂਜੇ ਬੰਦੇ ਦੀ ਗੱਲ ਕਰਦੇ ਆ, ਅਮਿਤ ਅਰੋੜਾ ਜੋ ਲੁਧਿਆਣੇ ਤੋਂ ਆ, ਉਹ ਵੀ ਆਪਦੇ ਆਪ ਨੂੰ ਐਂ ਸਮਝਦਾ ਕਿ ਮੈਂ ਚੋਟੀ ਦਾ ਬੈਲੀ ਆ। ਉਹ ਵੀ ਅੱਜ ਸੋਸ਼ਲ ਮੀਡੀਆ ਅਕਾਊਂਟ 'ਤੇ ਸਾਰਿਆਂ ਨੇ ਦੇਖ ਲਈ ਆ ਕਿਵੇਂ ਉਹ ਇੱਕ ਪ੍ਰਵਾਸੀ, ਜਿਵੇਂ ਆਹ ਰੌਲਾ ਪਿਆ ਹੋਇਆ ਪਿਛਲੇ ਕੁਛ ਦਿਨਾਂ ਤੋਂ ਹੈ ਨਾ, ਕਿਵੇਂ ਸਾਥ ਜਿਹੜਾ ਓਪਨਲੀ ਸਾਥ ਦੇ ਰਿਹਾ ਕਿ ਮੈਂ ਨਾਲ ਆ, ਸਾਡੇ ਭਰਾ ਨੇ। ਅਤੇ ਜੇ ਅਮਿਤ ਅਰੋੜਾ ਨੂੰ ਲੋਕ ਕਹਿੰਦੇ ਨੇ ਬਈ ਤੂੰ ਸਿਕਿਉਰਿਟੀ ਛੱਡ ਦੇ, ਜੇ ਤੂੰ ਆਪਦੇ ਆਪ ਨੂੰ ਸ਼ੇਰ ਕਹਿੰਦਾ ਸਿਕਿਉਰਿਟੀ ਛੱਡ ਦੇ, ਸ਼ਰੇਆਮ ਘੁੰਮ ਲੁਧਿਆਣਾ ਦੇ ਵਿੱਚ, ਫਿਰ ਸਿਕਿਉਰਿਟੀ ਕਿਉਂ ਰੱਖੀ ਬੈਠਾ ਨਾਲ, ਕਿ ਇਹਨਾਂ ਨੂੰ ਤਾਂ ਡਰ ਵੀ ਲੱਗਦਾ ਮਰਨ ਤੋਂ, ਉਹਨਾਂ ਨੇ ਬੋਲਣੋਂ ਨਹੀਂ ਹਟਣਾ। ਅਤੇ ਜਦੋਂ ਵੀ ਇਹਨਾਂ ਦੀ ਕੋਈ ਵੀਡੀਓ ਪਾਉਂਦੇ ਆ ਆਪਦੇ ਸੋਸ਼ਲ ਮੀਡੀਆ ਅਕਾਊਂਟ 'ਤੇ, ਜਦੋਂ ਪਾਉਂਦੇ ਆ ਤਾਂ ਉਹਦੀ ਨਾਲ ਦੀ ਨਾਲ ਜਿਹੜਾ ਹੋਰ ਮੀਡੀਆ ਉਹ ਨਾਲ ਦੀ ਨਾਲ ਭੱਜ ਲੈਂਦੇ ਨੇ, ਜਾਂ ਇਹਨਾਂ ਨੇ ਆਪਦੇ ਚੈਨਲ 'ਤੇ ਕੋਈ ਵੀ ਵੀਡੀਓ ਪਾਈ ਹੈ ਬੋਲ ਕੇ, ਚਾਹੇ ਗਲਤ ਹੀ ਬੋਲੀਏ ਤੇ ਸਹੀ ਤਾਂ ਕਦੇ ਬੋਲੇ ਨਹੀਂ, ਚਾਹੇ ਗਲਤ ਹੀ ਬੋਲ ਰਿਹਾ, ਪਰ ਜਿਹੜੇ ਕੁਝ ਕੁ ਮੀਡੀਆ ਨੇ ਜਿਨ੍ਹਾਂ ਨੂੰ ਸਿਰਫ ਵਿਊ ਚਾਹੀਦੇ ਨੇ ਕਿ ਸਾਡੇ ਫੋਲੋਅਰ ਵਧਣਗੇ, ਇਨਕਮ ਦਾ ਨਹੀਂ ਕੋਈ, ਉਹ ਤਾਂ ਹੋਰ ਪਾਸੇ ਬਥੇਰੇ ਪਾਸੇ ਬਣ ਜਾਂਦੀ ਹੈ, ਚਾਹੇ ਇਹਨਾਂ ਤੋਂ ਹੀ ਲੈ ਲੈਂਦੇ ਹੋਣਗੇ ਪੈਸੇ ਵੀਡੀਓ ਪਾਉਣ ਦੇ ਚੱਕਰ ਦੇ ਵਿੱਚ ਕਿ ਅਸੀਂ ਤੁਹਾਡੀ ਵੀਡੀਓ ਪਾ ਰਹੇ ਹਾਂ, ਇਹਨਾਂ ਤੋਂ ਹੀ ਕੋਈ ਨਾ ਕੋਈ ਫੰਡ ਵਗੈਰਾ ਲੈ ਲੈਂਦੇ ਹੋਣਗੇ, ਪਰ ਉਹ ਮਿੰਟ ਲਾਉਂਦੇ ਨੇ ਉਹ ਮੀਡੀਆ ਵਾਲੇ ਜਿਹੜੇ ਮਿੰਟਾਂ ਦੇ ਵਿੱਚ ਇਹਨਾਂ ਦੀਆਂ ਵੀਡੀਓ ਚਲਾ ਦਿੰਦੇ ਨੇ ਕਿ ਵਿਊ ਵਧਣਗੇ, ਫੋਲੋਅਰ ਵਧਣਗੇ। ਦੇਖਦੇ ਨਹੀਂ ਬੰਦੇ ਕਿ ਕਿੱਥੋਂ ਬੋਲਦਾ, ਕਿਵੇਂ ਆ, ਮੈਂਟਲੀ ਅਪਸੈਟ ਨੇ, ਦਵਾਈ ਦਵਾਉਣ ਵਾਲੀ ਇਹਨਾਂ ਨੂੰ ਲੋੜ ਹੈ। ਇੱਕ ਹੋਰ ਵੀ ਹੈ ਗੁਰਸਿਮਰਨ ਮੰਡ, ਮਤਲਬ ਹੈਗੇ ਨੇ ਪੰਜ ਛੇ ਜਣੇ ਤਕਰੀਬਨ ਜਿਹੜੇ ਕਿਤੇ ਨਾ ਕਿਤੇ ਬਗਾਵਤ ਇਹਨਾਂ ਨੇ ਬਗਾਵਤ ਬਿਆਨ ਜਿਹੜਾ ਇਹਨਾਂ ਨੇ ਦੇਣਾ ਹੀ ਦੇਣਾ, ਗਲਤ ਬਿਆਨ ਇਹਨਾਂ ਨੇ ਦੇਣਾ ਹੀ ਦੇਣਾ ਇਹਨਾਂ ਨੇ।
ਮਤਲਬ ਇਹਨਾਂ ਤੋਂ ਰਿਹਾ ਨਹੀਂ ਜਾਂਦਾ। ਹਰ ਇੱਕ ਥਾਂ 'ਤੇ ਜਾ ਕੇ ਇਹਨਾਂ ਨੇ ਆਪਦਾ ਵਿੱਚ ਡੰਗਾ ਵਜਾਉਣਾ ਹੀ ਵਜਾਉਣਾ ਹੁੰਦਾ ਕਿ ਹਾਂ ਭਾਈ ਅਸੀਂ ਹੈਗੇ ਹਾਂ। ਉਹ ਸੋਸ਼ਲ ਮੀਡੀਆ ਨੂੰ ਚਾਹੀਦਾ ਥੋੜ੍ਹੀ ਮੋਟੀ ਅਕਲ ਨੂੰ ਹੱਥ ਮਾਰੋ, ਨਾ ਇਹਨਾਂ ਦੇ ਵਾਈਟਲ ਨਾ ਆਪਦੀ ਬੇਇੱਜ਼ਤੀ ਕਰਾਉਣ ਜਾਇਆ ਕਰੋ ਵਾਰ-ਵਾਰ ਇਹਨਾਂ ਕੋਲੇ। ਜਦੋਂ ਕੋਈ ਗੱਲ ਹੁੰਦੀ ਹੈ, ਨਾਲ ਦੀ ਨਾਲ ਆਪਾਂ ਚੱਕ ਕੇ ਮਾਈਕ ਇਹਨਾਂ ਵੱਲ ਤੁਰ ਪੈਂਦੇ ਹਾਂ। ਦੂਜੇ ਹੋਰ ਬਥੇਰੇ ਪੱਖ ਹੁੰਦੇ ਨੇ, ਉਹ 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 ਚੀਜ਼ਾਂ ਚਲਾਇਆ ਕਰੋ, ਇਹਨਾਂ ਵੱਲ ਨਾ ਭੱਜ ਭੱਜ ਕੇ ਜਾਇਆ ਕਰੋ। ਇਹਨਾਂ ਨੇ ਬੇਇੱਜ਼ਤੀ ਕਰਾ ਕੇ ਆਉਂਦੇ, ਉਹਨਾਂ ਨੇ ਫਿਰ ਤੁਹਾਡੀਆਂ ਗੱਲਾਂ ਦਾ ਚੱਜ ਨਾਲ ਇਹ ਜਵਾਬ ਨਹੀਂ ਦਿੰਦੇ, ਤੁਹਾਨੂੰ ਹੀ ਗਲਤ ਠਹਿਰਾਉਣ ਦੀ ਇਹਨਾਂ ਨੇ ਕੋਸ਼ਿਸ਼ ਕਰਦੇ ਰਹਿੰਦੇ ਨੇ। ਉਹ ਆਪਾਂ ਆਮ ਦੇਖਦੇ ਹੀ ਹਾਂ, ਬਹੁਤ ਸਾਰੇ ਵਿੱਚ ਪੱਤਰਕਾਰਾਂ ਦੇ ਨਾਲ ਇੱਦਾਂ ਦੀ ਗੱਲਬਾਤ ਹੋਈ ਹੈ, ਜਦੋਂ ਇਹ ਹਰਜੀਤ ਸਿੱਧਾ ਬੋਲ ਪੈਂਦਾ, ਠੀਕ ਹੈ, ਅਮਿਤ ਅਰੋੜਾ ਉਹ ਗੰਜੇ ਜਿਹੇ ਜਿਹੜੇ ਉਹ ਉਹ ਸਿੱਧਾ ਬੋਲ ਪੈਂਦੇ, ਹੋਰ ਬਥੇਰੇ ਜਾਣੇ ਆ ਫਿਰ ਜਿਹੜੇ ਸਿੱਧਾ ਬੋਲ ਪੈਂਦੇ ਨੇ, ਅਤੇ ਇਹਨਾਂ ਨੇ ਫਿਰ ਇਹਨਾਂ ਦੀ ਗੱਲਾਂ ਦਾ ਕਈ ਵਾਰ ਜਵਾਬ ਨਹੀਂ ਹੁੰਦਾ। ਇਹ ਪੁੱਛਦੇ ਹੀ ਊਟ ਪਟਾਂਗ ਜਾਣ ਕੇ ਇਹੋ ਜਿਹੇ ਸਵਾਲ ਜਿਹੇ ਹੁੰਦੇ ਆ ਕਿ ਕੋਸ਼ਿਸ਼ ਕਰਿਆ ਕਰੋ ਬਚੋ ਇਹਨਾਂ ਤੋਂ। ਬਾਕੀ ਜਿਹੜਾ ਅੱਜ ਕੱਲ੍ਹ ਮਾਹੌਲ ਚੱਲ ਰਿਹਾ, ਬਹੁਤ ਮਾੜਾ ਚੱਲ ਰਿਹਾ, ਜਿਵੇਂ ਰੌਲਾ ਪਿਆ ਹੋਇਆ ਪ੍ਰਵਾਸੀ ਵੀ ਸਾਰਿਆਂ ਦਾ ਹੀ ਹੈ ਨਾ, ਕਿ ਬੱਚੇ ਨੂੰ ਮਾਰਤਾ। ਹੋਰ ਵੀ ਇੱਦਾਂ ਦੇ ਬਹੁਤ ਬੰਦੇ ਹੈਗੇ ਨੇ ਜਿਹੜੇ ਗਲਤ ਨੇ। ਸ਼ਾਇਦ ਇੱਦਾਂ ਦੇ ਬੰਦੇ ਪੰਜਾਬ ਦੇ ਵਿੱਚ ਹੈਗੇ ਵੀ ਨੇ ਜਿਹੜੇ ਆਪਦੇ ਉੱਧਰ ਚਾਰ ਚਾਰ ਕਤਲ ਕਰਕੇ ਇੱਧਰ ਭੱਜੇ ਆਉਂਦੇ ਨੇ, ਕੋਈ ਪੁਲਿਸ ਨੇ ਕਿਹੜਾ ਪਿੱਛੇ ਆਉਣਾ। ਇਹੋ ਜਿਹੇ ਬੰਦੇ ਵੀ ਹੈਗੇ ਨੇ, ਰਾਮਪੁਰਾ ਦੇ ਵਿੱਚ ਵੀ ਫਿਰਦੇ ਨੇ ਬਹੁਤ, ਪੰਜਾਬ ਦੇ ਵਿੱਚ ਹੀ ਤਕਰੀਬਨ ਸਾਰੇ ਫਿਰਦੇ ਨੇ ਇਹੋ ਜਿਹੇ ਬੰਦੇ।